ਇੱਧਰ ਨੈਸ਼ਨਲ ਹਾਈਵੇ ਜ਼ੀਰੋ ਦੋ, ਆਪਣਾ ਤੂਫਾਨ ਘੋੜਾ, ਸਾਹਮਣੇ ਨਾਗਾ ਹੈਰੀਟੇਜ ਵਿਲੇਜ ਦਾ ਬਣਿਆ ਹੋਇਆ ਗੇਟ। ਤੇ ਆਪਾਂ ਕੋਹਿਮਾ ਤੋਂ ਚੱਲੇ ਆ ਤੇ ਪਹੁੰਚਾਂਗੇ ਅੱਜ ਆਪਾਂ ਮਨੀਪੁਰ। ਤੇ ਬਾਰਡਰ ਆਪਾਂ ਨੂੰ ਪੈਣਾ ਆ ਕੋਹਿਮਾ ਵਾਲੀ ਸਾਈਡ ਤੋਂ ਮਾਓ ਗੇਟ, ਜਿਹੜਾ ਕਿ ਨਾਗਾਲੈਂਡ ਤੇ ਮਨੀਪੁਰ ਦਾ ਬਾਰਡਰ ਹੈ, ਮਾਓ ਗੇਟ। हैं, कोई बात नहीं, दूर क्या भाई, पंजाब से आ गए, मणिपुर भी पहुंच जाएंगे, ऐसी कोई बात नहीं। ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਓਟ ਆਸਰਾ ਆ, ਕਿਉਂ ਨਾ ਪਹੁੰਚਾਂਗੇ ਕਿ ਨਹੀਂ ਰੁੜਕੀ ਵਾਲਿਆ? ਨਾਗਾਲੈਂਡ ਦੇ ਇਹ ਆਪਾਂ ਸੜਕਾਂ ਰੋਡਾਂ ਦੀ ਗੱਲ ਕਰੀਏ ਤਾਂ ਰੋਡ ਬਣੇ ਆ ਜਿਹੜੇ ਨਵੇਂ, ਉਹ ਦਸ ਪੰਦਰਾਂ ਕਿਲੋਮੀਟਰ ਦਾ ਗੇੜ ਮਿਲਦਾ ਆ, ਮੁੜ ਕੇ ਫੇਰ ਇਦਾਂ ਦਾ ਗੇੜ ਚੱਲ ਪੈਂਦਾ ਆ। ਤੇ ਕਿਤੇ ਕਿਤੇ ਤਾਂ ਇਹ ਵੀ ਪੰਦਰਾਂ ਵੀਹ ਕਿਲੋਮੀਟਰ ਚੱਲਦਾ ਆ ਤੇ ਕਿਤੇ ਕਿਤੇ ਚਾਰ ਪੰਜ ਕਿਲੋਮੀਟਰ ਫੇਰ ਥੋੜਾ ਜਿਹਾ ਬਣਿਆ ਆ ਜਾਂਦਾ ਆ। ਤੇ ਧੂੜ ਮਿੱਟੀ ਘੱਟਾ ਇਹਨਾਂ ਰੋਡਾਂ ਤੇ ਇੰਨਾ ਉੱਡਦਾ ਆ, ਕੱਪੜਾ ਲੀੜਾ ਲੱਥਾ ਕੀ ਮੂੰਹ ਕੀ ਆ, ਉਹ ਦੇਖ ਲਓ ਗੱਡੀ ਆਉਂਦੀ ਕਿੱਦਾਂ ਉੱਡਦੀ ਮਿੱਟ। ਤੇ ਮੂੰਹ ਫੇਰ ਇਦਾਂ ਕਰ ਦਿੰਦਾ ਆ, ਯਾਨੀ ਕਿ ਸ਼ਾਰਟਕਟ ਦੱਸ ਦਿੰਨੇ ਆ ਵੀ ਜਦੋਂ ਫੇਰ ਆਪਾਂ ਫੇਸ ਲੌਕ ਜਿਹੜਾ ਫੋਨ ਨੂੰ ਲਾਇਆ ਹੁੰਦਾ ਆ, ਜਦੋਂ ਆਪਾਂ ਖੋਲੀਦਾ ਆ ਤਾਂ ਉਹ ਲੌਕ ਆਪਣਾ ਫੇਸ ਉਹਦਾ ਚੱਕਦਾ ਨਹੀਂ ਹੈਗਾ, ਲੌਕ ਨਹੀਂ ਖੋਲਦਾ ਹੈਗਾ ਵੀ ਮੁੜ ਕੇ ਉਹ ਜਿਹੜਾ ਪੈਟਰਨ ਲੌਕ ਹੁੰਦਾ ਉਹਨੇ ਖੋਲਣਾ ਪੈਂਦਾ ਆ। ਇੰਨਾ ਮਿੱਟੀ ਘੱਟੇ ਨਾਲ ਬੂਥਾ ਕਰ ਦਿੰਦਾ ਇਦਾਂ ਦਾ ਇਹ। ਲਓ ਜੀ, ਨਾਰਥ ਈਸਟ ਦੀ ਚੌਥੀ ਸਟੇਟ ਵਿੱਚ ਐਂਟਰੀ ਰੁੜਕੀ ਵਾਲੇ ਦੀ। Welcome to Manipur. ਤੇ ਉਧਰ ਆਪਣਾ ਘੋੜਾ ਤੂਫਾਨ। ਆ ਨਜ਼ਾਰਾ ਬਣਦਾ ਰੁੜਕੀ ਵਾਲਿਆ। ਬਹੁਤ ਬਹੁਤ ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ, ਬਹੁਤ ਵਧੀਆ ਸਫ਼ਰ ਚੱਲ ਰਿਹਾ ਜੀ। Welcome to Manipur. Manipur ਚ ਐਂਟਰੀ ਹੋਣ ਜਾ ਰਹੀ ਹੈ ਆਪਣੀ, ਨਾਰਥ ਈਸਟ ਦੀ ਚੌਥੀ ਸਟੇਟ ਹੈ ਆਪਣੀ ਇਹ, ਪੰਜਾਬ ਤੋਂ ਚੱਲ ਕੇ। ਬਈ ਜਾਣਕਾਰੀ ਸਾਂਝੀ ਕਰ ਦਿੰਨੇ ਬਾਈ ਤੁਹਾਡੇ ਨਾਲ, ਮਨੀਪੁਰ ਦੇ ਵਿੱਚ I L P ਦੀ ਜ਼ਰੂਰਤ ਪੈਂਦੀ ਆ ਸਾਈਕਲਿੰਗ ਵਾਲੇ ਨੂੰ ਵੀ। ਆਹ ਆ ਦਫ਼ਤਰ ਇੱਥੇ I L P line permit, inner line permit check and issue here, Government of Manipur। ਤੇ ਇੱਥੋਂ ਹੀ ਆਪਾਂ ਵੀ ਬਣਾਉਣ ਲੱਗੇ ਆ। ਇਹ ਬਣਾ ਲਵੇ ਤਾਂ ਕਹਿੰਦੇ ਬੈਸਟ ਆ। ਫੌਜੀਆਂ ਨੇ ਵੀ ਆਪਾਂ ਨੂੰ ਦੱਸਿਆ ਸੀ ਨਾਗਾਲੈਂਡ ਦੇ ਵਿੱਚ।